ਬੀਤੇ ਦਿਨਾਂ ਤੋਂ ਪੈ ਰਹੀ ਪੰਜਾਬ ਦੇ ਵਿੱਚ ਭਾਰੀ ਬਾਰਿਸ਼ ਕਾਰਨ ਨਦੀਆਂ ਨਾਲਿਆਂ ਵਿੱਚ ਪਾਣੀ ਭਰ ਭਰ ਕੇ ਆ ਰਿਹਾ ਹੈ। ਇਸੇ ਨੂੰ ਲੈ ਕੇ ਮੋਹਾਲੀ ਦੇ ਹਲਕਾ ਖਰੜ ਦੇ ਵਿੱਚ ਪੈਣ ਵਾਲੇ ਸ਼ਿਵਾਲਿਕ ਦੀ ਪਹਾੜੀ ਵਿੱਚ ਵਸਣ ਵਾਲੇ ਪੰਜ ਪਿੰਡ, ਜਿਨ੍ਹਾਂ ਦੇ ਵਿਚਕਾਰ ਨੂੰ ਇੱਕ ਨਦੀ ਜੈਂਤੀ ਕੀ ਰਾਓ ਵਗਦੀ ਹੈ, ਉਸ ਨਦੀ ਤੇ ਦੋ ਕਾਜ਼ਵੇ ਰੁੜ ਗਏ ਸੀ, ਜਿਸ ਤੋਂ ਬਾਅਦ ਜਾ ਕੇ ਕਾਫੀ ਚੈਨਲਾਂ ਵੱਲੋਂ ਖਬਰਾਂ ਲਗਾਈਆਂ ਗਈਆਂ, ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਵੀ ਲਿਆਇਆ ਗਿਆ ਤੇ ਇੱਥੋਂ ਤੱਕ ਕਿ ਐਮਐਲਏ ਅਨਮੋਲ ਗਗਨ ਮਾਨ ਵੀ ਉਸ ਹਲਕੇ ਦੇ ਵਿੱਚ ਦੌਰਾ ਕਰਕੇ ਗਏ ਨੇ। ਪਰ ਦੱਸਿਆ ਜਾ ਰਿਹਾ ਕਿ ਪ੍ਰਸ਼ਾਸਨ ਦੀ ਦੇਰੀ ਨੂੰ ਦੇਖਦੇ ਹੋਏ, ਸਰਕਾਰ ਦੀ ਦੇਰੀ ਨੂੰ ਦੇਖਦੇ ਹੋਏ ਪਿੰਡ ਵਾਸੀਆਂ ਨੇ ਆਪਣੇ ਤੌਰ ਤੇ ਬੀੜਾ ਚੁੱਕਿਆ, ਜਿਸ ਤੋਂ ਬਾਅਦ ਪਿੰਡ ਵਾਸੀਆਂ ਨੇ, ਪਿੰਡ ਦੀਆਂ ਪੰਚਾਇਤਾਂ ਨੇ ਆਪਣੇ ਕੋਲੋਂ ਪੈਸੇ ਇਕੱਠੇ ਕਰਕੇ ਇਹਨਾਂ ਕਾਜ਼ਵਿਆਂ ਦੀ ਰਿਪੇਅਰ ਕਰਨੀ ਸ਼ੁਰੂ ਕਰ ਦਿੱਤੀ। ਇਹ ਤਸਵੀਰਾਂ ਨੇ ਪੰਜ ਪਿੰਡ ਜੈਂਤੀ ਮਾਜਰੀ, ਗੁੜਾ ਕਸੌਲੀ, ਬਘਿੰਡੀ, ਕਰੌਂਦੇ ਵਾਲਾ। ਇਹਨਾਂ ਪਿੰਡਾਂ ਦੇ ਵਿੱਚ ਦੱਸ ਦਿੰਦੇ ਹਾਂ ਕਾਫੀ ਮੁਸ਼ਕਲ ਸੀ ਲੋਕਾਂ ਨੂੰ ਨਿਕਲਣਾ, ਚਾਰ ਪੰਜ ਪਿੰਡਾਂ ਸੰਪਰਕ ਟੁੱਟ ਗਿਆ ਸੀ, ਜਿਸ ਤੋਂ ਬਾਅਦ ਜਾ ਕੇ ਪਿੰਡ ਵਾਸੀਆਂ ਨੇ ਆਸ ਰੱਖੀ ਸੀ ਪਹਿਲਾਂ ਪ੍ਰਸ਼ਾਸਨ ਤੇ ਸਰਕਾਰ ਤੇ, ਪਰ ਉਹਨਾਂ ਨੂੰ ਦੱਸਿਆ ਗਿਆ ਕਿ ਵਾਅਦੇ ਤਾਂ 75-80 ਸਾਲਾਂ ਤੋਂ ਹੋ ਰਹੇ ਨੇ, ਪਰ ਕੋਈ ਵੀ ਸਰਕਾਰ ਨਹੀਂ ਬੌੜੀ, ਜਿਸ ਤੋਂ ਬਾਅਦ ਜਾ ਕੇ ਉਹਨਾਂ ਨੂੰ ਆਖਿਰ ਆਪ ਇਹਨਾਂ ਕਾਜ਼ਵਿਆਂ ਦੀ ਰਿਪੇਅਰ ਕਰਨੀ ਪੈ ਰਹੀ ਹੈ। ਇਸ ਮੌਕੇ ਅੱਜ ਜਿੱਥੇ ਰਿਪੇਅਰ ਕਰ ਰਹੇ ਸੀ ਪਿੰਡ ਵਾਸੀ ਨੌਜਵਾਨ, ਤਾਂ ਮੌਕੇ ਤੇ ਹੀ ਭਾਜਪਾ ਦੇ ਲੀਡਰ ਰਣਜੀਤ ਸਿੰਘ ਗਿੱਲ ਆਪਣੀ ਟੀਮ ਨਾਲ ਪਹੁੰਚੇ, ਇਹਨਾਂ ਇਲਾਕਿਆਂ ਦਾ ਦੌਰਾ ਕੀਤਾ ਤਾਂ ਉਹਨਾਂ ਨਦੀਆਂ ਦੇ ਉੱਤੇ ਜਾ ਕੇ ਦੇਖਿਆ ਕਿ ਬਹੁਤ ਬੁਰਾ ਹਾਲ ਹੈ, ਜਿਸ ਤੋਂ ਬਾਅਦ ਜਾ ਕੇ ਰਣਜੀਤ ਸਿੰਘ ਗਿੱਲ ਨੇ, ਤੁਸੀਂ ਦੇਖ ਸਕਦੇ ਹੋ ਕਿ ਮਾਲੀ ਸਹਾਇਤਾ ਵੀ ਪਿੰਡ ਵਾਸੀਆਂ ਨੂੰ ਸੌਂਪੀ ਹੈ। ਦੂਜੇ ਪਾਸੇ ਦੋ ਟਿੱਪਰ ਜਿਹੜੇ ਦੱਸਿਆ ਜਾ ਰਿਹਾ ਕਿ ਮਟੀਰੀਅਲ ਦੇ ਭੇਜਣ ਦਾ ਦਾਅਵਾ ਕੀਤਾ ਹੈ, ਜਿਸ ਤੋਂ ਬਾਅਦ ਜਾ ਕੇ ਪਿੰਡ ਵਾਸੀਆਂ ਨੇ ਦੱਸਿਆ ਕਿ ਬਹੁਤ ਵੱਡਾ ਸਾਡਾ ਫਾਇਦਾ ਹੋਵੇਗਾ ਇਸ ਰਾਸਤੇ ਨੂੰ ਨਿਕਲਣ ਵਾਸਤੇ, ਕਿਉਂਕਿ ਸਮਾਜ ਸੇਵਾ ਤੌਰ ਤੇ ਰਣਜੀਤ ਸਿੰਘ ਗਿੱਲ ਵੱਲੋਂ ਦੱਸਿਆ ਗਿਆ ਕਿ ਮੈਂ ਅੱਜ ਕੋਈ ਕਿਸੇ ਪਾਰਟੀ ਤਰਫੋਂ ਨਹੀਂ, ਅੱਜ ਮੈਂ ਇੱਕ ਸਮਾਜ ਸੇਵਾ ਤੌਰ ਤੇ ਆਇਆ ਤੇ ਹਲਕੇ ਦੇ ਵਿੱਚ ਲਗਾਤਾਰ ਵਿਚਰ ਰਿਹਾ, ਤਾਂ ਇਸ ਨੂੰ ਲੈ ਕੇ ਦਰਦ ਲੋਕਾਂ ਦਾ ਦੇਖਿਆ ਨਹੀਂ ਗਿਆ। ਲਗਾਤਾਰ ਖਬਰਾਂ ਮੈਂ ਵੇਖ ਰਿਹਾ ਸੀ, ਤਾਂ ਉਸ ਤੋਂ ਬਾਅਦ ਪਹਿਲਾਂ ਸੋਚਿਆ ਕਿ ਸਰਕਾਰ ਬਣਾ ਦੇਵੇਗੀ, ਪਰ ਕਿਤੇ ਨਾ ਕਿਤੇ ਜੋ ਸਰਕਾਰ ਨੇ ਹੱਥ ਖੜ੍ਹੇ ਕਰ ਦਿੱਤੇ ਤਾਂ ਕਰਕੇ ਮੈਨੂੰ ਆਉਣਾ ਪਿਆ। ਤੇ ਇਸ ਨੂੰ ਲੈ ਕੇ ਰਣਜੀਤ ਸਿੰਘ ਗਿੱਲ ਤੁਸੀਂ ਦੇਖੋ ਮੌਕੇ ਤੇ ਦੌਰਾ ਕਰ ਰਹੇ ਨੇ ਤੇ ਨਾਲ ਦੀ ਨਾਲ ਮਾਲੀ ਸਹਾਇਤਾ ਤੇ ਨਾਲ ਵਾਅਦਾ ਕਰਕੇ ਗਏ ਨੇ ਕਿ ਜਿਹੜੇ ਮਟੀਰੀਅਲ ਦੇ ਦੋ ਟਿੱਪਰ ਨੇ ਜਿਹੜੇ ਉਹ ਕਾਜ਼ਵਿਆਂ ਦੇ ਉੱਤੇ ਪ੍ਰੋਪਰ ਕੰਮ ਹੋਣਾ ਜਿਨ੍ਹਾਂ ਦੇ ਨਾਲ, ਉਹ ਅਸੀਂ ਦੇਵਾਂਗੇ, ਆਪਣੇ ਵੱਲੋਂ ਦੇਵਾਂਗੇ, ਸਮਾਜ ਸੇਵਾ ਤੌਰ ਤੇ ਸੇਵਾ ਕਰਾਂਗੇ। ਇਸ ਤਰੀਕੇ ਦੀ ਗੱਲ ਰਣਜੀਤ ਸਿੰਘ ਗਿੱਲ ਵੱਲੋਂ ਆਖੀ ਗਈ ਹੈ। ਦੱਸ ਦਿੰਦੇ ਹਾਂ, ਬੀਤੇ ਦਿਨ ਤੁਸੀਂ ਦੇਖਿਆ ਹੋਵੇਗਾ ਪਿੰਡ ਚੰਦੋ ਦੇ ਵਿੱਚ ਵੀ ਰਣਜੀਤ ਸਿੰਘ ਗਿੱਲ ਵੱਲੋਂ ਸੱਤ ਟਿੱਪਰ ਜਿਹੜੇ ਉਸ ਸੜਕ ਦੇ ਉੱਤੇ ਪਾਏ ਗਏ, ਜਿਸ ਤੋਂ ਬਾਅਦ ਜਾ ਕੇ ਲੋਕਾਂ ਨੂੰ ਨਿਕਲਣ ਵਾਸਤੇ ਰਾਸਤਾ ਬਣਿਆ। ਤਾਂ ਹੁਣ ਹੋਰ ਵੀ ਪਿੰਡਾਂ ਦੇ ਵੀ ਦੱਸਿਆ ਜਾ ਰਿਹਾ ਕਿ ਜਿਵੇਂ ਖਿਜ਼ਰਾਬਾਦ ਜਾਂ ਰੁੜਕੀ ਖਾਮ ਜਿਹੜਾ ਇੱਕ ਪੁਲੀ ਰੁੜੀ ਹੋਈ ਹੈ, ਉਸ ਦੇ ਉੱਤੇ ਵੀ ਜਿਹੜਾ ਸੀ ਜਲਦੀ ਹੀ ਕੰਮ ਰਣਜੀਤ ਸਿੰਘ ਗਿੱਲ ਸ਼ੁਰੂ ਕਰਵਾਉਣ ਜਾ ਰਹੇ ਨੇ। ਇਸ ਨੂੰ ਲੈ ਕੇ ਕਾਫੀ ਤਰੀਕੇ ਦੀਆਂ ਜਿਹੜੀਆਂ ਇਸ ਤਰੀਕੇ ਦੀਆਂ ਖਬਰਾਂ ਆ ਰਹੀਆਂ ਨੇ ਕਿ ਪ੍ਰਸ਼ਾਸਨ ਵੱਲੋਂ ਜਾਂ ਸਰਕਾਰ ਵੱਲੋਂ ਦਾਅਵੇ ਕੀਤੇ ਜਾ ਰਹੇ ਨੇ ਕਿ ਅਸੀਂ ਬਰਸਾਤਾਂ ਤੋਂ ਬਾਅਦ ਸਾਰੀਆਂ ਸੜਕਾਂ ਦਾ ਕੰਮ ਸ਼ੁਰੂ ਕਰ ਦਾਂਗੇ, ਪਰ ਕਿਤੇ ਨਾ ਕਿਤੇ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਦੇਰੀ ਬਹੁਤ ਹੋ ਜਾਏਗੀ, ਜਿਸ ਤੋਂ ਬਾਅਦ ਜਾ ਕੇ ਸਾਡੇ ਪਿੰਡਾਂ ਦਾ ਬਹੁਤ ਵੱਡਾ ਨੁਕਸਾਨ ਹੋ ਜਾਣਾ ਹੈ। ਕਾਫੀ ਜ਼ਮੀਨਾਂ ਰੁੜ ਗਈਆਂ ਨੇ, ਕਾਫੀ ਲੋਕਾਂ ਦੀ ਜਾਨਾਂ ਦਾ ਖਤਰਾ ਬਣਿਆ ਹੋਇਆ ਹੈ। ਤਾਂ ਇਸ ਨੂੰ ਲੈ ਕੇ ਰਣਜੀਤ ਸਿੰਘ ਗਿੱਲ ਨੇ ਹੋਰ ਕੀ ਕਿਹਾ, ਪਹਿਲਾਂ ਤੁਸੀਂ ਉਹ ਵੀ ਸੁਣ ਲਓ।
ਸਰਪੰਚ ਸਾਹਿਬ, ਅੱਜ ਗਿੱਲ ਸਾਹਿਬ ਪਹੁੰਚੇ ਨੇ ਇਲਾਕੇ ਦੇ ਵਿੱਚ ਤੁਹਾਡੇ ਲੋਕਾਂ ਦੀ ਮਾਲੀ ਮਦਦ ਕਰਨ ਦੇ ਲਈ। ਕਿਵੇਂ ਦੇਖਦੇ ਹੋ ਇਹਨਾਂ ਦਾ ਜੋ ਉਪਰਾਲਾ ਹੈ ਤੇ ਕੀ ਲੱਗਦਾ ਕਿ ਹਾਲਾਤ ਇਸ ਤਰ੍ਹਾਂ ਤੁਹਾਡੇ ਆਪ ਕਰਨ ਦੇ ਨਾਲ ਜਿਹੜੇ ਕੰਮ ਤੁਸੀਂ ਲੱਗੇ ਹੋਏ ਨੇ, ਸਰਕਾਰਾਂ ਦੇ ਕੰਮ ਹੈ, ਉਹ ਤੁਹਾਡੇ ਆਪ ਕਰਨ ਦੇ ਨਾਲ ਸੁਧਾਰ ਹੋ ਜਾਏਗਾ?
ਦੇਖੋ ਜੀ, ਗਿੱਲ ਸਾਹਿਬ ਪਹੁੰਚੇ ਆ, ਇਹਨਾਂ ਦਾ ਬਹੁਤ ਧੰਨਵਾਦ ਹੈ। ਇਹ ਤਾਂ ਪਿਛਲੇ ਕਾਫੀ ਲੰਮੇ ਸਮੇਂ ਤੋਂ ਹੀ ਸਾਡੇ ਇਲਾਕੇ ਦੇ ਨਾਲ ਖੜੇ ਆ। ਕਦੇ ਵੀ ਕੋਈ ਵੀ ਮੁਸੀਬਤ ਹੋਵੇ, ਉਹ ਹਮੇਸ਼ਾ ਹੀ ਸਾਡੇ ਇਲਾਕੇ ਦੇ ਵਿੱਚ ਆਉਂਦੇ ਰਹੇ ਔਰ ਮੁਸੀਬਤਾਂ ਦਾ ਹੱਲ ਵੀ ਕਰਦੇ ਰਹੇ ਆ। ਸਰਕਾਰ ਨੂੰ ਗੁਹਾਰਾਂ ਬਥੇਰੀਆਂ ਲਗਾਈਆਂ, ਕੋਈ ਸੁਣਦਾ ਹੀ ਨਹੀਂ। ਬੇਸ਼ੱਕ ਕੱਲ ਐਮਐਲਏ ਸਾਹਿਬ ਆਏ ਸੀ, ਪਰ ਉਹ ਤਾਂ ਕਹਿ ਕੇ ਹੀ ਚਲੇ ਗਏ ਕਿ ਪੁਲ ਲਵਾ ਦਾਂਗੇ। ਇਹ ਤਾਂ ਸ਼ੁਰੂ ਤੋਂ ਹੀ ਕਹਿੰਦੇ ਆਏ ਆ, ਹਰ ਕੋਈ ਇਹੀ ਕਹਿੰਦਾ ਆਇਆ ਕਿ ਪੁਲ ਲੱਗ ਜਾਣਗੇ, ਪਰ ਲੱਗਣੇ ਤਾਂ ਹੈ ਨਹੀਂ। ਸਾਨੂੰ ਤਾਂ ਜਿਹੜੀ ਫੌਰੀ ਰਾਹਤ ਆ, ਉਹ ਚਾਹੀਦੀ ਹੈ। ਉਹ ਜਿਹੜੀ ਗਿੱਲ ਸਾਹਿਬ ਮੌਕੇ ਤੇ ਖੜੇ ਆ, ਕਰ ਰਹੇ ਆ, ਸੋ ਸਾਡੇ ਵਾਸਤੇ ਤਾਂ ਸਭ ਤੋਂ ਬੈਟਰ ਇਹੀ ਹੈ ਜਿਹੜੇ ਸਾਡੇ ਮੌਕੇ ਤੇ ਆ ਕੇ ਸਾਡੇ ਕੰਮ ਤਾਂ ਆ ਰਹੇ ਆ।
ਗਿੱਲ ਸਾਹਿਬ ਇਲੈਕਸ਼ਨ ਵੀ ਦੋ ਵਾਰ ਲੜ ਚੁੱਕੇ ਨੇ ਇਲਾਕੇ ਦੇ ਵਿੱਚ ਤੇ ਰਿਸਪੌਂਸ ਵੀ ਚਲੋ ਮਿਲਿਆ ਹੈ, ਪਰ ਜੇ ਨਾ ਜਿਹੜੀ ਇਹਨਾਂ ਦੀ ਸੇਵਾ ਦੇਖੀ ਜਾਵੇ, ਮਨ ਤਾਂ ਇਹਨਾਂ ਦਾ ਵੀ ਕਿਤੇ ਨਾ ਕਿਤੇ ਕਹਿੰਦਾ ਹੋਊਗਾ ਜਿੰਨੀ ਇਹ ਸੇਵਾ ਕਰਦੇ ਨੇ ਕਿ ਹਲਕੇ ਵੱਲੋਂ ਉਸ ਤਰ੍ਹਾਂ ਦਾ ਜੋ ਮਾਣ ਹੈ ਉਹ ਨਹੀਂ ਮਿਲਿਆ, ਕਿਉਂਕਿ ਜੇ ਅੱਜ ਇਹ ਇਲਾਕੇ ਦੀ ਵਾਗਡੋਰ ਇਹਨਾਂ ਦੇ ਹੱਥ ਦੇ ਵਿੱਚ ਹੁੰਦੀ, ਸ਼ਾਇਦ ਇਲਾਕੇ ਦਾ ਕੁਛ ਨਾ ਕੁਛ ਸੁਧਾਰ ਹੋਇਆ ਹੁੰਦਾ।
ਦੇਖੋ ਜੀ, ਜਿਹੜਾ ਪਿਛਲਾ ਦੌਰ ਸੀਗਾ ਨਾ, ਉਹ ਇੱਕ ਹਵਾ ਵਾਲਾ, ਹਨੇਰੀ ਵਾਲਾ ਦੌਰ ਸੀਗਾ, ਜਿਹਦੇ ਮਗਰ ਸਾਰੇ ਹੀ ਦੌੜ ਗਏ। ਉਹ ਪਤਾ ਹੀ ਨਹੀਂ ਲੱਗਿਆ, ਇੱਕ ਦੂਜੇ ਨੂੰ ਦੇਖ ਕੇ ਸਾਰੇ ਹੀ ਦੌੜ ਗਏ। ਉਹ ਉਸੇ ਦਾ ਕਾਰਨ ਆ, ਉਸੇ ਦਾ ਖਮਿਆਜਾ ਭੁਗਤ ਰਹੇ ਹਾਂ ਅਸੀਂ। ਪਰ ਜੇਕਰ ਉਸ ਟਾਈਮ ਅਸੀਂ ਸੂਝ-ਬੂਝ ਵਰਤੀ ਹੁੰਦੀ ਤੇ ਗਿੱਲ ਸਾਹਿਬ ਨੂੰ ਜਿਤਾਇਆ ਹੁੰਦਾ, ਸ਼ਾਇਦ ਅੱਜ ਇਹ ਹਾਲਾਤ ਨਾ ਹੁੰਦੇ। ਪਰ ਅਸੀਂ ਅੱਗੇ ਵਾਸਤੇ ਵਿਸ਼ਵਾਸ ਜ਼ਰੂਰ ਦਵਾਉਂਦੇ ਹਾਂ ਕਿ ਜਿਵੇਂ ਇਹ ਸਾਡੇ ਨਾਲ ਖੜਦੇ ਆ, ਅਸੀਂ ਅੱਗੇ ਵਾਸਤੇ ਜ਼ਰੂਰ ਖੜਾਂਗੇ। ਪਹਿਲਾਂ ਵੀ ਖੜੇ ਆ ਤੇ ਹੁਣ ਵੀ ਖੜਾਂਗੇ। ਜਿੱਥੇ ਡਿਊਟੀ ਲਾਣਗੇ, ਅਸੀਂ ਹਮੇਸ਼ਾ ਇਹਨਾਂ ਦੇ ਨਾਲ ਖੜਾਂਗੇ।
ਬਾਈ ਜੀ, ਕੀ ਨਾਂ ਜੀ ਤੁਹਾਡਾ?
ਜਗੀਰ ਕਸੌਲੀ ਜੀ।
ਗਿੱਲ ਸਾਹਿਬ ਪਹੁੰਚੇ ਨੇ ਅੱਜ, ਕੀ ਕਹਿਣਾ ਚਾਹੋਗੇ? ਤੇ ਗਿੱਲ ਸਾਹਿਬ ਕੀ ਦਿਲਾਸਾ ਦੇ ਕੇ ਜਾ ਰਹੇ ਨੇ, ਸੇਵਾ ਕਰਕੇ ਜਾ ਰਹੇ ਨੇ?
ਗਿੱਲ ਸਾਹਿਬ ਕੁਝ ਦਿਨ ਪਹਿਲਾਂ ਆਏ ਦੇ ਜੀ ਤੇ ਲੋਕਾਂ ਨਾਲ ਸਲਾਹ ਮਸ਼ਵਰਾ, ਜਦੋਂ ਪਾਰਟੀ ਦੀ ਗੱਲਬਾਤ ਚੱਲਦੀ ਪਈ ਸੀ ਤੇ ਉਸ ਟਾਈਮ ਵੀ ਇਹਨਾਂ ਦੇ ਹਾਲਾਤ ਦੇਖ ਕੇ ਕਹਿ ਕੇ ਗਏ ਤੇ ਗਿੱਲ ਸਾਹਿਬ, ਮੈਂ ਮਿਕਸਚਰ ਭੇਜ ਦਿੰਦਾ, ਬਣਿਆ ਬਣਾਇਆ ਸੀਮਿੰਟ ਭੇਜ ਦਿੰਦਾ ਜੀ, ਤੇ ਜੋ ਵੀ ਹੈ ਤੁਸੀਂ ਇਹ ਕੰਮ ਰਿਪੇਅਰ ਕਰਾ ਲਓ, ਇਹ ਨਾ ਹੋਵੇ ਵੀ ਕਿਤੇ ਜ਼ਿਆਦਾ ਵੱਧ ਜੇ। ਤੇ ਵਿੱਚ ਕਹਿੰਦੇ ਵੀ ਚਲੋ ਕੁਝ ਪੈਸਾ ਆਇਆ ਹੋਇਆ ਵੀ ਆਪਣੇ ਕੋਲੋਂ ਕਰਾ ਲਾਂਗੇ, ਪੰਚਾਇਤ ਫੰਡ ਆਇਆ ਹੋਇਆ ਜੀ, ਪਰ ਉਹ ਚਲੋ ਪ੍ਰਸ਼ਾਸਨ ਦੀ ਅਣਗਹਿਲੀ ਲਾ ਲਓ ਜਾਂ ਵਿੱਚ ਨਹੀਂ ਕਰ ਪਾਏ ਜੀ ਉਸ ਨੂੰ, ਇਹ ਕੰਮ ਵਾਕਈ ਵੱਧ ਗਿਆ ਜੀ। ਤੇ ਗਿੱਲ ਸਾਹਿਬ ਅੱਜ ਦੁਬਾਰੇ ਫੇਰ ਆਣਾ ਪਿਆ ਇਹਨਾਂ ਨੂੰ, ਇਹ ਤਾਂ ਮੌਕੇ ਤੇ ਸਾਨੂੰ ਜੋ ਵੀ ਹੈ ਰਾਸ਼ੀ ਦੇ ਕੇ ਜਾ ਰਹੇ ਆ ਜੀ।
ਕਿੰਨੇ ਪਿੰਡਾਂ ਦਾ ਇਹ ਜੋ ਲਾਂਘਾ ਹੈ, ਕਿੰਨੇ ਪਿੰਡ ਲੰਘਦੇ ਨੇ?
ਪਿੰਡ ਦਾ ਤਕਰੀਬਨ ਜਿਹੜੀ ਪੰਜਾਬ ਦੀ ਗੱਲ ਕਰੀਏ ਤਾਂ ਪੰਜ ਪਿੰਡ ਆ ਜੀ, ਤੇ ਅੱਗੇ ਉੱਪਰ ਹਰਿਆਣਾ ਬੱਦੀ ਤੋਂ ਵੀ ਆਣਾ ਜਾਣਾ ਇੱਥੇ ਬਣਿਆ ਰਹਿ ਰਿਹਾ ਜੀ, ਹਿਮਾਚਲ ਹਰਿਆਣੇ ਤੋਂ ਜੀ। ਹਾਂਜੀ, ਹਾਂਜੀ।
ਤੇ ਸਰਕਾਰਾਂ ਦਾ ਕੀ ਰੋਲ ਰਿਹਾ ਹੁਣ ਤੱਕ ਤੁਹਾਡੇ, ਕਿਹੜੀ ਸਰਕਾਰ ਦਾ ਕੰਮ ਤੁਹਾਨੂੰ ਹੁਣ ਤੱਕ ਇਸ
ਸਰਕਾਰਾਂ ਦੀ ਤਾਂ ਜੀ ਜੋ ਆਪਾਂ ਕਹਿ ਨਹੀਂ ਸਕਦੇ ਸਰਕਾਰਾਂ ਦੀ ਤਾਂ, ਖੁਦ ਸਰਕਾਰਾਂ ਨੇ ਦੇਖ ਲੈਣਾ ਚਾਹੀਦਾ ਕਿਆ ਕੁਛ ਕਰਿਆ ਪੰਜਾਂ ਪਿੰਡਾਂ ਦੇ ਵਿੱਚ ਉਹਨਾਂ ਨੇ ਜੀ। ਮੈਨੂੰ ਲੱਗਦਾ ਕਹਿਣ ਦੀ ਵੀ ਲੋੜ ਨਹੀਂ ਹੈ ਜੀ। ਜਾਂ ਫਿਰ ਆਪਣੇ ਜਿੰਨੇ ਵੀ ਖੜੇ ਆ ਉਰੇ ਪੰਚਾਇਤਾਂ ਨੂੰ ਪੁੱਛ ਲਓ ਜਾਂ ਫਿਰ ਵੀ ਕਿੰਨਾ ਫੰਡ ਆਇਆ ਜੀ।
ਹੋਰ ਵੀ ਆਗੂ ਪਹੁੰਚ ਰਹੇ ਨੇ ਤੁਹਾਡੇ ਕੋਲ? ਗਿੱਲ ਸਾਹਿਬ ਵੀ ਮਦਦ ਕਰਕੇ ਜਾ ਰਹੇ ਨੇ, ਹੋਰ ਆਗੂ ਵੀ ਕੋਈ ਇਸ ਤਰ੍ਹਾਂ ਜਿਵੇਂ ਗਿੱਲ ਸਾਹਿਬ ਮਦਦ ਕਰਕੇ ਜਾ ਰਹੇ ਨੇ?
ਨਹੀਂ, ਮੌਕੇ ਤੇ ਜੇ ਗਿੱਲ ਸਾਹਿਬ ਆਏ ਆ ਜੀ ਤੇ ਜੋ ਵੀ ਰਾਸ਼ੀ ਗਿੱਲ ਸਾਹਿਬ ਨੇ ਦਿੱਤੀ ਆ ਜੀ, ਉਹ ਹੋਰ ਨਹੀਂ ਕਿਸੇ ਨੇ ਦਿੱਤੀ।
ਬਾਕੀ ਅਨਾਉਂਸ ਕਰਕੇ ਜਾ ਰਹੇ।
ਉਹ ਖੈਰ ਅਲਾਉਂਸ ਵਾਲੀ ਵੀ ਕਹਿ ਸਕਦੇ ਜੀ, ਹਜੇ ਤਾਂ ਜੋ ਉਹ ਤਾਂ
ਜਿਹੜਾ ਮੌਕੇ ਤੇ ਆ ਜਾਵੇ ਉਹੀ।
ਇਹ ਤਾਂ ਜੋ ਤਿਲ ਫੁੱਲ ਪਿੰਡਾਂ ਦਾ ਹੀ ਰਲ ਕੇ ਭਾਈ ਆਪਣਾ ਕਿਸੇ ਨੇ ਟਰੈਕਟਰ ਦੀ ਸੇਵਾ ਜੀ, ਕਿਸੇ ਨੇ ਮਸ਼ੀਨ ਦੀ ਸੇਵਾ ਜੀ, ਇਸ ਤਰ੍ਹਾਂ ਚੱਲ ਰਿਹਾ। ਤੇ ਗਿੱਲ ਸਾਹਿਬ ਮੌਕੇ ਤੇ ਆ ਕੇ ਜੀ ਸਾਨੂੰ 21,000 ਰੁਪਏ ਦਾ, ਤੇ ਬਾਕੀ ਅੱਗੇ ਵੀ ਹੋਰ ਕਹਿ ਕੇ ਜੇ ਲੋੜ ਆ ਕਿਸੇ ਚੀਜ਼ ਦੀ ਵੀ ਸਾਨੂੰ ਦੱਸੋ।
ਅਨਮੋਲ ਗਗਨ ਮਾਨ ਵੀ ਆਏ ਸੀ, ਉਹਨਾਂ ਵੱਲੋਂ
ਆਏ ਜ਼ਰੂਰ ਆ ਜੀ ਅਨਮੋਲ ਗਗਨ ਜੀ, ਤੇ ਉਹ ਸ਼ਾਇਦ ਆਪਾਂ ਨੂੰ ਨਹੀਂ ਪਤਾ ਲੱਗਿਆ, ਨਾ ਮੌਕੇ ਤੇ ਹੈ ਤੇ ਜੀ, ਜੋ ਆਏ ਮੌਕੇ ਤੇ ਉਰੇ ਕਿਤੇ ਮੌਕੇ ਤੇ ਆਏ ਤੇ ਜੀ, ਸਾਨੂੰ ਉਹਦੇ ਬਾਰੇ ਨਾ ਪਤਾ ਜੀ, ਨਾ ਕੁਝ ਕਹਿ ਕੇ ਗਏ ਹੋ ਨੈਕਸਟ ਵੀ ਮੈਂ ਇਹ ਕਰਾ ਦੂੰਗੇ ਜਾਂ ਜੋ ਵੀ ਹੈ ਜੀ, ਉਹਦੇ ਬਾਰੇ ਮੈਨੂੰ।
ਧੰਨਵਾਦ ਜੀ। ਗਿੱਲ ਸਾਹਿਬ, ਅੱਜ ਪਿੰਡ ਜੈਂਤੀ ਮਾਜਰੀ ਦੇ ਵਿੱਚ ਪਹੁੰਚੇ ਹੋ, ਕਿਸ ਤਰ੍ਹਾਂ ਦੇ ਹਾਲਾਤ ਨੇ ਤੇ ਕੀ ਲੋਕਾਂ ਦੀ ਮੰਗ ਰੱਖੀ ਗਈ ਹੈ? ਖਾਸ ਕਰ ਲੀਡਰਾਂ ਦੀ ਤਾਂ ਗੱਲ ਛੱਡ ਦਿਓ, ਤੁਸੀਂ ਇੱਕ ਸਮਾਜ ਸੇਵੀ ਦੇ ਤੌਰ ਤੇ ਵਿਚਰਦੇ ਹੋ, ਤੁਹਾਨੂੰ ਕੀ ਮੰਗ ਰੱਖੀ ਗਈ ਹੈ?
ਨਹੀਂ, ਦੇਖੋ, ਅਸੀਂ ਇਹਨਾਂ ਦੀ ਵੀਡੀਓਜ਼ ਦੇਖੀਆਂ ਸੀ ਵੀ ਕਿੰਨਾ ਬੁਰਾ ਹਾਲ ਆ, ਸੜਕਾਂ ਟੁੱਟ ਗਈਆਂ। ਵੈਸੇ ਤਾਂ ਸਾਨੂੰ ਪਹਿਲਾਂ ਵੀ ਇਸ ਪ੍ਰੋਬਲਮ ਦਾ ਪਤਾ, ਕਿਉਂਕਿ ਇਹਨਾਂ ਨੂੰ ਹਰ ਸਾਲ ਦਿੱਕਤ ਆਉਂਦੀ ਆ। ਸੋ ਇਹਨਾਂ ਦਾ ਮਤਲਬ ਇੰਨਾ ਮਾੜਾ ਹਾਲ ਹੋ ਜਾਂਦਾ ਹੈ ਵੀ ਜਿਹੜੇ ਬੱਚੇ ਸਕੂਲ ਨੂੰ ਮੰਨ ਲਓ ਜੈਂਤੀ ਮਾਜਰੀ ਪੜ੍ਹਨ ਗਏ ਆ, ਇੱਧਰ ਜਿਹੜੇ ਚਾਰ ਪੰਜ ਪਿੰਡ ਹੈਗੇ ਨੇ, ਗੂੜਾ, ਕਸੌਲੀ, ਬਰਗਿੰਡੀ, ਕੌਂਦੇਵਾਲ, ਉਹ ਸਾਰੇ ਮਾਂ-ਬਾਪ ਨਦੀ ਦੇ ਇਸ ਕਿਨਾਰੇ ਖੜੇ ਰਹਿੰਦੇ ਨੇ ਤੇ ਬੱਚੇ ਦੂਜੇ ਪਾਸੇ। ਕਈ ਵਾਰ ਨਦੀ ਨਹੀਂ ਉਤਰਦੀ, ਉਹ ਬੱਚਿਆਂ ਨੂੰ ਲੋਕਾਂ ਦੇ ਜੈਂਤੀ ਮਾਜਰੀ 'ਚ ਘਰਾਂ 'ਚ ਸੌਣਾ ਪੈਂਦਾ ਹੈ। ਕਿਸੇ ਧੀ ਭੈਣ ਦੇ ਕੋਈ ਬਿਮਾਰ ਹੋ ਗਈ, ਕਿਸੇ ਦੇ ਬੱਚਾ ਹੋਣਾ ਹੈ, ਤਾਂ ਉਹਨੂੰ ਇਹ ਹਸਪੀਟਲ ਤੱਕ ਨਹੀਂ ਲਿਜਾ ਸਕਦੇ। ਸੋ ਬਹੁਤ ਮਾੜੇ ਹਾਲਾਤ 'ਚ ਜੀ ਰਹੇ ਨੇ ਔਰ ਚੰਡੀਗੜ੍ਹ ਦੀ ਜੜ 'ਚ ਇਹ ਜਿਹੜਾ ਪਿੰਡ ਨੇ ਇਹ। ਸੋ ਇਹਨਾਂ ਕੋਲ ਕੋਈ ਇੰਨੇ ਵੀ ਇਨਕਮ ਦੇ ਸੋਰਸ ਨਹੀਂ ਜਿਹੜਾ ਵੀ ਇਹ ਆਪਣੇ ਪੱਲਿਓਂ ਕੁਝ ਬਣਾ ਲੈਣ। ਠੀਕ ਹੈ, ਵਿਚਾਰੇ ਰਲ ਮਿਲ ਕੇ ਪੈਚ ਵਰਕ ਕਰ ਰਹੇ ਆ। ਸੋ ਮੈਂ ਵੀ ਅੱਜ ਇਹਨਾਂ ਦਾ ਸਾਰਾ ਦੇਖ ਕੇ ਕੰਮ ਚੱਲਦਾ, ਵੀਡੀਓ ਦੇਖੀ ਆ। ਸੋ ਮੈਂ ਵੀ ਆਪਣੇ ਤੌਰ ਤੇ ਜੋ ਮੈਂ ਕਰ ਸਕਦਾ ਆਪਣੀ ਕਮਾਈ ਚੋਂ ਇਹਨਾਂ ਨੂੰ ਦੇ ਕੇ ਜਾ ਰਿਹਾ, ਔਰ ਮੈਂ ਭਰੋਸਾ ਦਿੱਤਾ ਵੀ ਜੇ ਹੋਰ ਲੋੜ ਹੋਈ ਮੈਨੂੰ ਫੋਨ ਕਰ ਦਿਓ, ਮੈਂ ਫਿਰ ਵੀ ਤੁਹਾਡੇ ਨਾਲ ਖੜੂੰਗਾ। ਸੋ ਅਸੀਂ ਤਾਂ ਦੇਖੋ ਜਦੋਂ ਪਹਿਲਾਂ ਵੀ ਹੜ੍ਹ ਵੀ ਆਏ ਨੇ, ਅਸੀਂ ਉਦੋਂ ਵੀ ਇਸ ਪਿੰਡਾਂ ਦੇ ਵਿੱਚ ਬਹੁਤ ਨੁਕਸਾਨ ਹੋ ਗਿਆ ਸੀ, ਬੰਨ੍ਹ ਟੁੱਟ ਗਿਆ ਸੀ। ਸੋ ਉਦੋਂ ਅਸੀਂ ਪਸ਼ੂਆਂ ਦਾ ਚਾਰਾ ਆਪਣੇ ਨੱਗਲ ਪਿੰਡ ਵੱਲ ਤੇ ਪਸ਼ੂਆਂ ਦਾ ਚਾਰਾ, ਪਸ਼ੂ ਮਰ ਗਏ ਸੀ, ਮੈਨੂੰ ਪਤਾ ਇੱਕ ਬੰਦੇ ਦੇ ਚਾਰ ਪਸ਼ੂ ਮਰ ਗਏ ਸੀ। ਅਸੀਂ ਲੱਖ ਰੁਪਇਆ ਦੇ ਕੇ ਆਏ ਸੀ ਵੀ ਉਹਦਾ ਬਹੁਤ ਵੱਡਾ, ਬਹੁਤ ਬੁਰੇ ਹਾਲ 'ਚ ਸੀ ਜੀ, ਉਹ ਸਾਰਾ ਕੁਝ ਹੀ ਹੜ੍ਹ ਗਿਆ ਸੀ। ਸੋ ਅਸੀਂ ਤਾਂ ਜੀ ਦੇਖੋ, ਜਿੰਨਾ ਕੁ ਕਰ ਸਕਦੇ ਹਾਂ ਅਸੀਂ ਹਾਜ਼ਰ ਹਾਂ, ਪਰ ਸਾਡੀ ਬੇਨਤੀ ਸਰਕਾਰ ਨੂੰ ਹੈ ਵੀ ਜਿਹੜਾ ਇਹ ਕੰਮ ਕਿਉਂਕਿ ਸਰਕਾਰਾਂ ਦੇ ਨੇ, ਸਾਡੀ ਬੇਨਤੀ ਹੈ ਵੀ ਤੁਸੀਂ ਆਪਣੇ ਨੁਮਾਇੰਦੇ ਭੇਜ ਕੇ, ਆਪਣੇ ਕੋਈ ਅਫੀਸਰ ਭੇਜ ਕੇ ਇਹਨਾਂ ਦਾ ਹਾਲ ਦੇਖੋ ਤੇ ਇਹਨਾਂ ਦੀ ਜਿੰਨੀ ਹੋ ਸਕਦੀ ਹੈ ਉਹ ਮਦਦ ਕਰਕੇ ਇਹਨਾਂ ਦਾ ਰਸਤੇ ਜਿਹੜੇ ਉਹ ਚਾਲੂ ਕਰੋ।
ਸਰ, ਜੇ ਕੀਤੀ ਜਾਵੇ ਹਲਕਾ ਵਿਧਾਇਕਾਂ ਦੀ ਜਾਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਹਮੇਸ਼ਾ ਹੀ 3 ਸਾਲ ਦੇ ਵਿੱਚ ਇਹੀ ਲੋਕਾਂ ਨੂੰ ਦਿਲਾਸਾ ਦਿੱਤਾ ਗਿਆ ਕਿ ਪੁਲ ਪਾਸ ਹੋ ਚੁੱਕੇ ਨੇ, ਰੋਡ ਬਣ ਜਾਣਗੇ ਇਲਾਕੇ ਦੇ, ਪਰ ਹਾਲ ਤੱਕ ਕਿਸੇ ਤਰ੍ਹਾਂ ਦਾ ਕੋਈ ਰੋਡ ਨਹੀਂ ਬਣਿਆ। ਕੀ ਲੱਗਦਾ ਕਿ ਕਿੱਥੇ ਕਮੀਆਂ ਨੇ, ਕੀ ਲੱਗਦਾ?
ਦੇਖੋ, ਇਹ ਤਰਾਸਦੀ ਆ ਸਾਡੀ ਵੀ ਸਾਡੇ ਲੋਕਾਂ ਨੇ ਨਾ ਲੀਡਰਾਂ ਤੇ ਵਿਸ਼ਵਾਸ ਕਰਨਾ ਜਿਹੜਾ ਉਹ ਛੱਡਤਾ, ਕਿਉਂਕਿ ਅਸੀਂ ਨਾ ਗੱਲ ਕਹਿ ਦਿੰਦੇ ਆ, ਮਤਲਬ ਆਮ ਬੰਦੇ ਨੂੰ ਤੁਸੀਂ ਪੁੱਛੋ, ਕਹਿੰਦਾ ਲੀਡਰਾਂ ਦਾ ਕੀ ਹੈ, ਲੀਡਰਾਂ ਤਾਂ ਲਾਰੇ ਹੁੰਦੇ ਨੇ। ਸੋ ਅਸੀਂ ਤਾਂ ਇਹੀ ਬੇਨਤੀ ਕਰੂੰਗਾ, ਪਿੱਛੇ ਵੀਡੀਓ ਦੇਖੀ ਤੀ, ਬੀਬਾ ਜੀ ਕਹਿ ਕੇ ਗਏ ਨੇ ਵੀ ਇੱਥੇ 13 ਕਰੋੜ ਇਹਨਾਂ ਦਾ ਅਸੀਂ ਪਾਸ ਕਰਾਤਾ। ਸੋ ਮੈਂ ਤਾਂ ਬੇਨਤੀ ਕਰੂੰਗਾ ਵੀ ਜਿਹੜਾ ਉਹ ਸੈਂਕਸ਼ਨ ਹੋ ਗਿਆ, ਉਹ ਇਹਨਾਂ ਨੂੰ ਕਾਗਜ਼ ਦੇ ਦਿੱਤਾ ਜਾਵੇ। ਇਹ ਫਿਰ ਹੌਸਲੇ ਨਾਲ ਵੀ ਚਲੋ ਕੋਈ ਨਹੀਂ, ਇਸ ਬਰਸਾਤ ਨਹੀਂ, ਅਗਲੀ ਬਰਸਾਤ ਤੱਕ ਬਣ ਜਾਣਗੇ। ਸੋ ਮੈਂ ਕਹਿੰਦਾ ਜੇ ਉਹ ਸੈਂਕਸ਼ਨ ਹੋ ਗਿਆ, ਸਭ ਤੋਂ ਪਹਿਲਾਂ ਵਧਾਈ ਮੈਂ ਦਊਂਗਾ, ਮੈਂ ਐਪਰੀਸ਼ੀਏਟ ਕਰੂੰਗਾ, ਕਿਉਂਕਿ ਜੇ ਕਿਸੇ ਨੇ ਚੰਗਾ ਕੰਮ ਕੀਤਾ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ। ਪਰ ਜੇ ਹੋ ਗਿਆ, ਜੇ ਲਾਰੇ ਨੇ ਤੇ ਫਿਰ ਬਹੁਤ ਮੰਦਭਾਗੀ ਗੱਲ।
ਤੇ ਜਿਹੜੇ ਇੱਥੋਂ ਦੇ ਹਾਲਾਤ ਹੈ, ਚਲੋ ਪ੍ਰਮਾਤਮਾ ਨੇ ਸੁੱਖ ਸ਼ਾਂਤੀ ਵਰਤਾਈ ਹੋਈ ਹੈ ਕਿ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੈ। ਤੇ ਆਪਾਂ ਗੱਲ ਕਰੀਏ ਹੋਰ ਇਲਾਕਿਆਂ ਦੀ ਪੰਜਾਬ ਦੇ, ਉਹਨਾਂ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ ਤੇ ਹੁਣ ਤੱਕ ਦੀ ਇਹ ਜਿਹੜੀ ਕਾਰਗੁਜ਼ਾਰੀ ਸਰਕਾਰ ਦੀ ਹੈ ਉੱਥੇ ਦੀ, ਉਹਨੂੰ ਕਿਵੇਂ ਦੇਖਦੇ ਹੋ?
ਨਹੀਂ ਦੇਖੋ, ਵੈਸੇ ਤਾਂ ਦੇਖੋ ਇਹ ਮਹਾਰਾਜ ਨੇ, ਅਸੀਂ ਤਾਂ ਪਰਮਾਤਮਾ ਨੂੰ ਇਹ ਅਰਦਾਸ ਕਰਦੇ ਹਾਂ, ਮਹਾਰਾਜ ਤੂੰ ਹੀ ਮਿਹਰ ਕਰ ਬਈ ਪੰਜਾਬ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਵੀ ਕਿਰਪਾ ਕਰ। ਤੇ ਦੇਖੋ ਇਹ ਸਰਕਾਰ ਦੇ ਨਾ ਕੁਝ ਕੰਮ ਹੁੰਦੇ ਨੇ ਜਿਹੜੇ ਸਰਕਾਰ ਦੇ ਹੱਥ ਸੀ ਵੀ ਜਿਵੇਂ 3 ਮਹੀਨੇ ਪਹਿਲਾਂ ਮੀਟਿੰਗਾਂ ਕਰਕੇ ਨਦੀਆਂ ਨਾਲਿਆਂ ਦੀਆਂ ਜਿਹੜੀਆਂ ਸਫਾਈਆਂ ਕਰਾਉਣੀਆਂ ਹੁੰਦੀਆਂ ਨੇ, ਮੇਰਾ ਖਿਆਲ ਕਿਤੇ ਨਾ ਕਿਤੇ ਉਹਦੇ 'ਚ ਚੂਕ ਜਿਹੜੀ ਹੋਈ ਹੈ, ਅਫੀਸਰਸ਼ਾਹੀ ਵੱਲੋਂ ਹੋਈ ਹੈ, ਕਿਵੇਂ ਹੋਈ ਹੈ। ਸੋ ਬਾਕੀ ਪਾਣੀ ਵੀ ਦੇਖੋ ਨੇਚਰਲੀ ਹੁਣ ਇੰਨਾ ਬਾਰਿਸ਼ ਇਸ ਵਾਰ ਇੰਨੀ ਜ਼ਿਆਦਾ ਹੋ ਗਈ ਵੀ ਕਿਸੇ ਦੇ ਵੱਸ ਵੀ ਕੁਝ ਨਹੀਂ ਰਿਹਾ। ਸੋ ਸਾਡੀ ਤਾਂ ਪਰਮਾਤਮਾ ਅੱਗੇ ਵੀ ਅਰਦਾਸ ਹੈ ਤੇ ਸਰਕਾਰ ਨੂੰ ਵੀ ਬੇਨਤੀ ਹੈ ਵੀ ਵੱਧ ਤੋਂ ਵੱਧ ਜਿਹੜੀ ਲੋਕਾਂ ਦੀ, ਔਰ ਲੋਕਾਂ ਨੂੰ ਵੀ ਅਪੀਲ ਹੈ ਵੀ ਆਪਣੇ ਹੀ ਭਰਾ ਨੇ ਸਾਰੇ, ਤੇ ਆਪਾਂ ਸਾਰੇ ਇਕੱਠੇ ਹੋ ਕੇ ਉਹਨਾਂ ਭਰਾਵਾਂ ਦੀ ਬਾਂਹ ਫੜੀਏ ਜੋ ਕਿ ਅੱਜ ਬਹੁਤ ਬੁਰੇ ਜਿਹੜੇ ਹਾਲਾਤ ਚੋਂ ਜੀ ਰਹੇ।
ਗਿੱਲ ਸਾਹਿਬ, ਤੁਹਾਨੂੰ ਹਮੇਸ਼ਾ ਹੀ ਸਮਾਜ ਸੇਵੀ ਦੇ ਤੌਰ ਤੇ ਲੋਕਾਂ ਨੇ ਮੰਨਿਆ ਹੈ। ਆਗੂ ਬੇਸ਼ੱਕ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਵੀ ਰਹੇ ਹੋ ਤੇ ਅੱਜ ਕੱਲ੍ਹ ਤੁਸੀਂ ਭਾਜਪਾ ਜੁਆਇਨ ਕੀਤੀ ਹੋਈ ਹੈ। ਹੁਣ ਤੁਸੀਂ ਇਲਾਕੇ ਵਿੱਚ ਇੱਕ ਆਗੂ ਦੇ ਤੌਰ ਤੇ ਵਿਚਰ ਰਹੇ ਹੋ ਜਾਂ ਇੱਕ ਸਮਾਜ ਸੇਵੀ ਦੇ ਤੌਰ ਤੇ?
ਨਹੀਂ, ਮੈਂ ਤਾਂ ਜੀ ਸਮਾਜ ਸੇਵੀ ਦੇ ਤੌਰ ਤੇ ਹੀ ਆਇਆ। ਆਗੂ ਤਾਂ ਨਾ ਮੈਂ ਲੀਡਰ ਹੈਗਾ, ਨਾ ਮੈਂ ਬਣਨਾ ਹੈ। ਮੈਂ ਤਾਂ ਸਿਰਫ ਇੱਕ ਸੇਵਾ ਭਾਵਨਾ ਨਾਲ ਇਹ ਹਲਕੇ 'ਚ ਲੱਗਿਆ ਮੈਂ ਤੇ ਸੇਵਾ ਕਰ ਰਿਹਾ। ਕੱਲ ਨੂੰ ਕਿਤੇ ਪਹੁੰਚ ਜਾਈਏ ਕੁਝ ਨਹੀਂ, ਸੇਵਾਦਾਰ ਹੀ ਰਹਿਣਾ ਜੀ, ਕੋਈ ਉਹ ਨਹੀਂ ਸਾਨੂੰ। ਅਸੀਂ ਤਾਂ ਇੱਕ ਇਹ ਸਾਡਾ ਪਰਿਵਾਰ ਹੈ, ਮੈਂ ਤਾਂ ਮੇਰਾ ਹਲਕਾ ਮੇਰਾ ਪਰਿਵਾਰ ਦਾ ਉਹ ਜਿਹੜਾ ਸੀ ਨਾ, ਬਿਲਕੁਲ ਸਾਡਾ ਤਾਂ ਇਹ ਪਰਿਵਾਰ ਹੈ, ਪੂਰਾ ਹਲਕਾ ਸਾਡਾ ਪਰਿਵਾਰ ਹੈ। ਅਸੀਂ ਜੋ ਕਰ ਸਕਦੇ ਹਾਂ ਆਪਣੇ ਕਰਾਂਗੇ। ਅਸੀਂ ਹੁਣ ਦੇਖੋ ਸੜਕਾਂ ਦਾ ਕੀਤਾ, ਕੱਲ ਨੂੰ ਅਸੀਂ ਕਰ ਰਹੇ ਹਾਂ ਜਿਹੜੀ ਸੜਕ ਖਿਜਰਾਬਾਦ ਤੋਂ ਲਵਾਨਗੜ੍ਹ ਤੇ ਜਾਂਦੀ ਹੈ ਆਪਣੇ ਥਾਣੇ ਅੱਗੇ ਪਿੰਡ ਨੇ ਪੈਂਦੇ, ਚਟੌਲੀ ਨੂੰ ਜਾਂਦੀ ਹੈ, ਤੇ ਉਹਦਾ ਇੰਨਾ ਬੁਰਾ, ਅਸੀਂ ਕੱਲ੍ਹ ਨੂੰ ਉਹ ਕਰਨ ਲੱਗੇ ਆ। ਪਰਸੋਂ ਅੱਜ ਰਡਿਆਲੇ ਦੀ ਪੰਚਾਇਤ, ਅੱਜ ਸਾਡੇ ਕੋਲ ਰੁੜਕੀ ਖਾਮ ਦੀ ਪੰਚਾਇਤ ਤੇ ਪਲਹੇੜੀ ਦੀ ਪੰਚਾਇਤ, ਉਹ ਆਏ। ਉੱਥੇ ਇੱਕ ਪੁਲੀ ਟੁੱਟੀ ਵੀ ਆ, ਸੱਤ ਪਿੰਡਾਂ ਨੂੰ ਜੋੜਦੀ ਆ। ਹੁਣ ਉੱਥੇ ਨਹੀਂ ਕੋਈ ਬਾਂਹ ਫੜਦਾ ਤੇ ਅਸੀਂ ਉਹਦਾ ਕੰਮ ਵੀ ਕਰਾਉਣ ਲੱਗੇ ਆ।
ਸਭ ਲੋਕਾਂ 'ਚ ਇਹ ਤੁਹਾਡੀ ਇਹ ਗੱਲ ਜਦੋਂ ਜ਼ਿਕਰ ਚੱਲਦਾ ਕਿ ਗਿੱਲ ਸਾਹਿਬ ਸੜਕਾਂ ਵੀ ਲਾਗੇ ਬਣਾਉਣ, ਸਰਕਾਰਾਂ ਦੇ ਕੰਮ ਗਿੱਲ ਸਾਹਿਬ ਲਾਗੇ ਕਰਨ, ਕਿਉਂਕਿ ਵੱਡੇ ਪ੍ਰੋਜੈਕਟ ਹੁੰਦੇ ਨੇ, ਕੀ ਲੱਗਦਾ ਕਿ ਕਿਤੇ ਕੱਲ੍ਹ ਨੂੰ ਨਿਗਾਹ 'ਚ ਤਾਂ ਨਹੀਂ ਚੜ੍ਹ ਜਾਓਗੇ, ਜਿਵੇਂ ਹੁਣ ਭਾਜਪਾ ਦੇ ਜਿਹੜੇ ਕੈਂਪ ਨੇ ਉਹ ਬੰਦ ਕਰਵਾ ਦੇ, ਕਿਤੇ ਕੱਲ੍ਹ ਨੂੰ ਤੁਹਾਡੇ ਕੰਮ ਬੰਦ?
ਯਾਰ, ਅਸੀਂ ਤਾਂ ਲੋਕਾਂ ਦੇ ਖੱਡੇ ਉੱਥੇ ਜਿਹੜੇ ਐਡੇ ਐਡੇ ਟੋਏ ਪਏ ਨੇ, ਜਿੱਥੇ ਗੱਡੀਆਂ ਪਲਟ ਰਹੀਆਂ ਨੇ, ਬੱਚੇ ਸਕੂਲ ਜਾਂਦੇ ਡਿੱਗ ਰਹੇ ਨੇ, ਅਸੀਂ ਤਾਂ ਉਹ ਭਰ ਰਹੇ ਹਾਂ। ਕੰਮ ਤਾਂ ਸਰਕਾਰਾਂ ਦੇ ਹੀ ਨੇ, ਸਰਕਾਰਾਂ ਨੇ ਹੀ ਕਰਨੇ ਨੇ, ਪਰ ਅਸੀਂ ਤਾਂ ਜਿਹੜੀ ਫੌਰੀ ਰਾਹਤ ਹੈ, ਜਿਵੇਂ ਹੁਣ ਹੜ੍ਹ ਪੀੜਤਾਂ 'ਚ ਵੀ ਤਾਂ ਆਪਾਂ ਕਰ ਹੀ ਰਹੇ ਹਾਂ, ਇਹ ਵੀ ਹੜ੍ਹ ਪੀੜਤਾਂ 'ਚ ਹੀ ਆਇਆ ਵਾ ਕੰਮ। ਸੋ ਅਸੀਂ ਤਾਂ ਜਿਹੜੇ ਖੱਡੇ ਨੇ ਜਾਂ ਜਿੱਥੇ ਬਹੁਤ ਬੁਰਾ ਹਾਲ ਹੈ ਜਾਂ ਉਹ ਪੁਲੀ ਟੁੱਟ ਗਈ, ਉਹਦੇ ਦੋਨੋਂ ਪਾਸੇ ਹੜ੍ਹ ਗਏ, ਉਹਨੂੰ ਜੋੜ ਜੂੜ ਕੇ ਅਸੀਂ ਕਿਸੇ ਪੈਚ ਵਰਕ, ਤਾਂ ਕਿ ਅਸੀਂ ਜਿਹੜਾ ਲੋਕਾਂ ਨੂੰ ਜਿਹੜੀ ਆਉਣਾ ਜਾਣਾ ਲੋਕਾਂ ਦਾ ਸੌਖਾ ਹੋ ਜਾਵੇ। ਹਾਂਜੀ।
ਸ਼ੁਕਰੀਆ ਗਿੱਲ ਸਾਹਿਬ, ਧੰਨਵਾਦ।
ਧੰਨਵਾਦ।